ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਮਾਹੌਲ ਗਰਮਾਇਆ ਹੋਇਆ ਹੈ। ਸੋ ਬਾਕੀ ਸਾਰੀ ਪਾਰਟੀਆਂ ਦੀ ਤਰ੍ਹਾਂ ਐਂਡ ਦੇ ਵਿੱਚ ਸੱਤਾਧਾਰੀ ਪਾਰਟੀ, ਜਿਹੜੀ ਕਿ ਆਮ ਆਦਮੀ ਪਾਰਟੀ ਹੈ, ਉਹਦੇ ਵੱਲੋਂ ਵੀ ਫਾਈਨਲੀ ਜਿਹੜੇ ਆਪਣੇ ਕੈਂਡੀਡੇਟਾਂ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਲਗਭਗ ਸਾਰੇ, ਇੱਕ ਕੈਂਡੀਡੇਟ ਛੱਡ ਕੇ, ਵਾਰਡ ਨੰਬਰ ਸੱਤਰ ਨੂੰ ਛੱਡ ਕੇ ਲਗਭਗ ਸਾਰੇ ਹੀ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਹੈ। ਸਾਰੇ ਕੈਂਡੀਡੇਟਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਚਿਹਰੇ ਵੀ ਹੈਗੇ ਹੈ ਜਿਨ੍ਹਾਂ ਤੇ ਨਾਮਾਂ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਅ, ਵਾਰਡ ਨੰਬਰ ਅਠਾਸੀ ਤੋਂ, ਜੀ ਹਾਂ, ਵਾਰਡ ਨੰਬਰ ਅਠਾਸੀ ਤੋਂ ਅ, ਗਾਂਧੀ ਨਗਰ ਅ, ਜਿਹੜੀ ਹੋਲਸੇਲ ਮੰਡੀ ਹੈਗੀ ਹੈ ਗਾਂਧੀ ਨਗਰ ਦੀ, ਉਹਦੇ ਪ੍ਰਧਾਨ ਜਿਹੜੇ ਹੈ ਅ, ਰ- ਨੀਰਜ ਅਹੂਜਾ ਉਰਫ, ਜਿਨ੍ਹਾਂ ਨੂੰ ਪਿਆਰ ਨਾਲ ਲੋਕ ਬੁੱਟਾ ਜੀ, ਬੂਟਾ ਵੀ ਕਹਿੰਦੇ ਆ, ਸੋ ਉਹਨਾਂ ਦੇ ਵੀ ਉਹਨਾਂ ਨੂੰ ਵੀ ਜਿਹੜਾ ਟਿਕਟ ਮਿਲ ਗਈ ਹੈ। ਉਹ ਵੀ ਐਜ਼ ਏ ਵਾਰਡ ਨੰਬਰ ਅਠਾਸੀ ਤੋਂ ਹੁਣ ਕੈਂਡੀਡੇਟ ਹੈਗੇ ਆ ਕਾਉਂਸਲਰ ਦੇ। ਇਸ ਦੇ ਨਾਲ ਹੀ ਜੇ ਗੱਲਬਾਤ ਕਰੀਏ ਤੇ ਵਾਰਡ ਨੰਬਰ ਨੱਬੇ ਤੋਂ ਅ, ਰਕੇਸ਼ ਪ੍ਰਾਸ਼ਰ, ਅ, ਜੀ ਹਾਂ, ਰਕੇਸ਼ ਪ੍ਰਾਸ਼ਰ ਉਹ ਸ਼ਖਸੀਅਤ ਹੈ ਜਿਹੜੀ ਕਿ ਲ- ਪਿਛਲੇ ਲਗਭਗ ਪੰਜ ਵਾਰੀਆਂ ਤੋਂ ਆਪਣੇ ਵਾਰਡ ਤੋਂ ਜਿੱਤਦੇ ਆ ਰਹੇ ਆ ਔਰ ਪੰਜ ਦੇ ਪੰਜ ਵਾਰੀਆਂ ਤੋਂ ਉਹ ਜਿਹੜੇ ਆ ਆਪਣੇ ਅ, ਜਿਹੜੇ ਅ, ਆਪਣੇ ਰਵੱਈਏ ਕਰਕੇ ਜਾਂ ਲੋਕਾਂ ਦੇ ਵਿੱਚ ਵਿਚਰਨ ਕਰਕੇ ਇੱਕ ਅਲੱਗ ਪਹਿਚਾਨ ਰੱਖਦੇ ਆ ਔਰ ਅ, ਉਹਨਾਂ ਦਾ ਵੱਲੋਂ ਆਪਣਾ ਇੱਕ ਅਲੱਗ ਹੀ ਰੁਤਬਾ ਕਾਇਮ ਕੀਤਾ ਗਿਆ। ਸੋ ਸਾਰੇ ਦੇ ਸਾਰੇ ਕਾਉਂਸਲਰ ਅੱਜ ਜਿੰਨੇ ਵੀ ਅ, ਸ਼ਹਿਰ ਦੇ ਵਿੱਚ ਕਾਉਂਸਲਰ ਲੜ ਰਹੇ ਨੇ, ਤੇ ਸ਼ਾਇਦ ਅ, ਹੀ ਕੋਈ ਇਹੋ ਜਿਹਾ ਹੋਏਗਾ, ਇੱਕ ਇੱਕਾ ਦੁੱਕਾ ਕਾਉਂਸਲਰ ਹੀ ਹੋਣਗੇ ਜਿਹੜੇ ਉਹਨਾਂ ਦੇ ਬਰਾਬਰ ਅ, ਦੇ ਕੱਦਵਾਰ ਹੋਣਗੇ। ਸੋ ਰਕੇਸ਼ ਪ੍ਰਾਸ਼ਰ, ਜਿਹੜੇ ਕਿ ਐਮਐਲਏ ਪੱਪੀ ਅਸ਼ੋਕ ਪ੍ਰਸ਼ੀ ਪੱਪੀ ਪ੍ਰਾਸ਼ਰ ਦੇ ਬ੍ਰਦਰ ਵੀ ਹੈ, ਸੋ ਉਹ ਵੀ ਵਾਰਡ ਨੰਬਰ ਨੱਬੇ ਤੋਂ ਇਲੈਕਸ਼ਨ ਲੜ ਰਿਹਾ ਹੈ। ਸੋ ਕਾਫੀ ਲੰਬੇ ਸਮੇਂ ਤੋਂ ਰਾਜਨੀਤਿਕ ਜੀਵਨ ਹੈਗਾ। ਇਹਦੇ ਨਾਲ ਹੀ ਗੱਲਬਾਤ ਕਰੀਏ ਤਾਂ ਮੀਨੂ ਪ੍ਰਾਸ਼ਰ, ਜੀ ਹਾਂ, ਅਸ਼ੋਕ ਪ੍ਰਾਸ਼ਰ ਪੱਪੀ ਦੀ ਪਤਨੀ ਮੀਨੂ ਪ੍ਰਾਸ਼ਰ, ਅ, ਉਹਨਾਂ ਨੂੰ ਵੀ ਵਾਰਡ ਨੰਬਰ ਸਤੱਤਰ ਤੋਂ ਜਿਹੜਾ ਟਿਕਟ ਨਾਲ ਨਵਾਜ਼ਿਆ ਗਿਆ। ਸੋ ਉਹ ਵੀ ਹੁਣ ਕਾਉਂਸਲਰ ਦੀ ਚੋਣਾਂ ਲੜਨਗੇ। ਐਮਐਲਏ ਦੀ ਵਾਈਫ, ਜੀ ਹਾਂ, ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਦੀ ਵਾਈਫ ਮੀਨੂ ਪ੍ਰਾਸ਼ਰ ਨੂੰ ਵੀ ਜਿਹੜਾ ਟਿਕਟ ਨਾਲ ਨਵਾਜ਼ਿਆ ਗਿਆ ਹੈ। ਇਸ ਤੋਂ ਇਲਾਵਾ ਅਮਨ ਖੁਰਾਨਾ, ਜੀ ਹਾਂ, ਸੋ ਐਮਐਲਏ, ਇੱਕ ਹੋਰ ਐਮਐਲਏ ਜਿਹੜੇ ਕਿ ਹਲਕਾ ਨਾਰਥ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਹੈਗੇ ਆ, ਉਹਨਾਂ ਦੇ ਸੁਪੁੱਤਰ, ਜੀ ਹਾਂ, ਉਹਨਾਂ ਦੇ ਸੁਪੁੱਤਰ ਅਮਨ ਖੁਰਾਨਾ ਨੂੰ ਵੀ ਜਿਹੜਾ ਅ, ਵਾਰਡ ਨੰਬਰ ਚੁਰਾਨਵੇਂ ਤੋਂ ਵੋਟ ਜਿਹੜਾ ਹੈ ਇੱਕ ਵਾਰੀ ਅ, ਆਮ ਆਦਮੀ ਪਾਰਟੀ ਨੇ ਪ੍ਰਤਿਆਸ਼ੀ ਚੁਣਿਆ ਹੈ। ਦੱਸ ਦਈਏ ਕਿ ਇੱਕ ਅ, ਇਸੇ ਐਮਐਲਏ ਵੱਲੋਂ ਇਹਨਾਂ ਦੇ ਜਿਹੜੇ ਇੱਕ ਹੋਰ ਸੁਪੁੱਤਰ ਹੈ, ਉਹਨਾਂ ਨੂੰ ਵੀ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਆਫੀਸ਼ੀਅਲ ਲੀਗਲ ਸੈੱਲ ਦੇ ਵਿੱਚ ਜਿਹੜਾ ਐਜ਼ ਏ ਲੀਗਲ ਐਡਵੋਕੇਟ, ਕਿਉਂਕਿ ਉਹ ਐਡਵੋਕੇਟ ਹੈ, ਸੋ ਉਹਨਾਂ ਨੂੰ ਉਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਇਸ ਤੋਂ ਬਾਅਦ ਜੇ ਹੁਣ ਗੱਲਬਾਤ ਕਰੀ ਤਾਂ ਵਾਰਡ ਨੰਬਰ ਇਕਾਹਠ ਸੁਖਚੈਨ ਕੌਰ ਬੱਸੀ, ਜੀ ਹਾਂ, ਐਮ ਵਾਰਡ ਨੰਬਰ ਇਕਾਹਠ ਤੋਂ ਸੁਖਚੈਨ ਕੌਰ ਬੱਸੀ, ਜਿਹੜੇ ਕਿ ਐਮਐਲਏ ਗੁਰਪ੍ਰੀਤ ਗੋਗੀ ਦੀ ਵਾਈਫ ਹੈ। ਸੋ ਇਹ ਵੀ ਲੰਬੇ ਸਮੇਂ ਤੋਂ ਇਸੇ ਵਾਰਡ ਤੋਂ ਲਗਭਗ ਪੰਜ ਵਾਰ ਤੋਂ ਅ, ਖੜਦੇ ਆ ਰਹੇ ਨੇ, ਜਿੱਤਦੇ ਆ ਰਹੇ ਨੇ। ਸੋ ਇਹਨਾਂ ਦਾ ਵੀ ਇੱਕ ਅਲੱਗ ਆਪਣਾ ਰਾਜਨੀਤਿਕ ਜੀਵਨ ਹੈ। ਔਰ ਇਸ ਤੋਂ ਬਾਅਦ ਜੇ ਫਾਈਨਲੀ ਗੱਲਬਾਤ ਕਰੀਏ ਤਾਂ ਵਾਰਡ ਨੰਬਰ ਪੰਜਾਹ ਯੁਵਰਾਜ ਸਿੰਘ ਸੰਧੂ, ਜੀ ਹਾਂ, ਇਹ ਹਲਕਾ ਵ- ਯੁਵਰਾਜ ਸਿੰਘ ਸਿੱਧੂ, ਜਿਹੜੇ ਕਿ ਇਹ ਹਲਕਾ ਅ, ਆਤਮਨਗਰ ਦੇ ਐਮਐਲਏ ਜਿਹੜੇ ਵਿਧਾਇਕ ਹੈ ਕੁਲਵੰਤ ਸਿੱਧੂ, ਉਹਨਾਂ ਦੇ ਸੁਪੁੱਤਰ ਨੇ। ਸੋ ਕੁੱਲ ਮਿਲਾ ਕੇ ਜੇ ਨਜ਼ਰ ਫੈਲਾਈ ਜਾਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਆਪਣੇ ਅ, ਜਿਹੜੇ ਐਮਐਲਏ ਹੈ, ਆਪਣੇ ਪਰਿਵਾਰਕ ਮੈਂਬਰਾਂ ਨੂੰ ਅ, ਤਵੱਜੋ ਦਿੰਦੇ ਆ, ਉਹਨਾਂ ਨੂੰ ਵੋ- ਅ, ਜਿਹੜੀ ਟਿਕਟ ਦਿਵਾਉਣ ਦੇ ਵਿੱਚ ਜ਼ਿਆਦਾ ਅ, ਮਸਰੂਫ ਨਜ਼ਰ ਆਏ ਜਾਂ ਉਹਦੇ ਵਿੱਚ ਤਵੱਜੋ ਦਿੰਦੇ ਨਜ਼ਰ ਆਏ। ਜੇ ਗੱਲਬਾਤ ਕਰੀਏ ਤਾਂ ਅ, ਆਮ ਆਦਮੀ ਪਾਰਟੀ ਜਿਹੜੀ ਕਿ ਜਦੋਂ ਅ, ਸ- ਸੱਤਾ ਦੇ ਵਿੱਚ ਆਈ ਸੀ, ਹੋਂਦ ਦੇ ਵਿੱਚ ਆਈ ਸੀ, ਜਾਂ ਅੱਜ ਵੀ ਆਮ ਆਦਮੀ ਪਾਰਟੀ ਵੱਲੋਂ ਅਕਸਰ ਕਾਂਗਰਸ ਤੇ ਆਰੋਪ ਲਗਾਏ ਜਾਂਦੇ ਰਹੇ ਨੇ ਜਾਂ ਅ, ਅਕਾਲੀ ਦਲ ਤੇ ਆਰੋਪ ਲਗਾਏ ਜਾਂਦੇ ਰਹੇ ਨੇ, ਪਰਿਵਾਰਵਾਦ ਦੇ ਆਰੋਪ ਲਗਾਏ ਜਾਂਦੇ ਰਹੇ ਨੇ, ਪਰ ਜਦੋਂ ਆਪਣੀ ਵਾਰੀ ਆਈ ਹੈ ਤਾਂ ਅੱਜ ਦੇਖਣ ਨੂੰ ਮਿਲਦਾ ਹੈ ਨਿਗਮ ਚੋਣਾਂ ਦੇ ਵਿੱਚ ਹੀ ਸਹੀ, ਪਰ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜੀਆਂ ਟਿਕਟਾਂ ਵੰਡਣ ਦੇ ਵਿੱਚ ਅ, ਜਿਹੜਾ ਅ, ਪਹਿਲ ਕਦਮੀ ਦੇਖੀ ਹੈ। ਅ, ਇਸ ਲਗਭਗ ਅ, ਇਹਨਾਂ ਵਿੱਚੋਂ ਕੁਝ ਕੈਂਡੀਡੇਟ ਤਾਂ ਐਸੇ ਹੈ ਜਿਹੜੇ ਅ, ਲੰਬਾ ਇੱਕ ਰਾਜਨੀਤਿਕ ਜੀਵਨ ਲੈਂਦੇ ਨੇ, ਅ, ਰੱਖਦੇ ਨੇ, ਉਹਨਾਂ ਦੀ ਗੱਲ ਛੱਡ ਦਈਏ ਤਾਂ ਅ, ਲਗਭਗ ਅ, ਦੋ ਤੋਂ ਤਿੰਨ ਹੋਰ ਕੈਂਡੀਡੇਟ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੂੰ ਟਿਕਟ ਮਿਲ ਸਕਦੀ ਸੀ ਜਿਹੜੇ ਪਰਿਵਾਰ ਤੋਂ ਅਗਰ ਨਾ ਹੁੰਦੇ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਅ, ਆਮ ਆਦਮੀ ਪਾਰਟੀ ਨੇ ਐਂਡ ਦੇ ਵਿੱਚ ਆਖਰਕਾਰ ਸਭ ਤੋਂ ਅੰਤ ਦੇ ਵਿੱਚ ਆਪਣੀ ਟਿਕ ਅ, ਜਿਹੜੀ ਹੈ ਪੂਰੀ ਦੀ ਪੂਰੀ ਲਿਸਟ ਜਾਰੀ ਕੀਤੀ, ਜਿੱਦਾਂ ਕਿ ਅਸੀਂ ਸੋਚ ਵੀ ਰਹੇ ਸੀਗੇ ਕਿ ਕਿਤੇ ਨਾ ਕਿਤੇ ਇਹਨੂੰ ਇੱਕ ਸਟ੍ਰੈਟਜੀ ਵੀ ਕਿਹਾ ਜਾ ਸਕਦਾ ਹੈ ਕਿ ਐਂਡ ਦੇ ਵਿੱਚ ਜਦੋਂ ਅ, ਟਿਕਟਾਂ ਅਨਾਉਂਸ ਕੀਤੀਆਂ ਜਾਵੇ ਤਾਂ ਜਿਹੜੇ ਕੈਂਡੀਡੇਟ ਹੈ, ਨਾਰਾਜ਼ ਕੈਂਡੀਡੇਟ ਹੈ, ਕਿਉਂਕਿ ਸੱਤਾਧਾਰੀ ਅ, ਪਾਰਟੀ ਦੀ ਟਿਕਟ ਤੋਂ ਹਰ ਕੋਈ ਲੜਨਾ ਚਾਹੁੰਦਾ ਹੈ, ਉੱਥੇ ਥੋੜੀ ਉਮੀਦ ਜ਼ਿਆਦਾ ਹੁੰਦੀ ਹੈ ਜਿੱਤਣ ਦੀ, ਥੋੜਾ ਜਿਹਾ ਸਕਸੈਸ ਰੇਸ਼ੋ ਮਿਹਨਤ ਦੂਜਿਆਂ ਨਾਲੋਂ ਘੱਟ ਕਰਨੀ ਪੈਂਦੀ ਹੈ, ਸੋ ਉਹਦੀ ਟਿਕਟ ਤੇ ਹਰ ਕੋਈ ਚੋਣ ਲੜਨਾ ਚਾਹੁੰਦਾ ਹੈ, ਦਾਅਵੇਦਾਰੀ ਠੋਕਦਾ ਹੈ। ਸੋ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਇੱਕ ਸਟ੍ਰੈਟਜੀ ਰਹੀ ਹੈ ਕਿ ਅ, ਇਹਨੂੰ ਸਟ੍ਰੈਟਜੀ ਹੀ ਮੰਨਾਂਗੇ ਕਿ ਸਭ ਤੋਂ ਐਂਡ ਦੇ ਵਿੱਚ ਲਿਸਟ ਜਾਰੀ ਕੀਤੀ ਜਾਏ ਤਾਂ ਕਿ ਜੇ ਕੋਈ ਨਾਰਾਜ਼ ਵੀ ਹੋਵੇ, ਬਾਗੀ ਵੀ ਹੋਵੇ ਤੇ ਉਹਦਾ ਫਾਇਦਾ ਵਿਪਕਸ਼ ਨੂੰ ਨਾ ਮਿਲੇ ਔਰ ਕੋਈ ਟਿਕਟ ਦੇ ਲਾਲਚ ਦੇ ਵਿੱਚ ਪਾਰਟੀ ਨੂੰ ਨਾ ਛੱਡ ਕੇ ਜਾਵੇ। ਸੋ ਰਾਜਨੀਤੀ ਅ, ਜਿਹੜੀ ਹੈ ਉਹ ਵੀ ਬਿਨਾਂ ਰਣਨੀਤੀ ਤੋਂ, ਬਿਨਾਂ ਸਟ੍ਰੈਟਜੀ ਤੋਂ ਨਹੀਂ ਕੀਤੀ ਜਾ ਸਕਦੀ। ਇਹ ਆਮ ਆਦਮੀ ਪਾਰਟੀ ਲਗਾਤਾਰ ਵੱਖ-ਵੱਖ ਮੋਰਚਿਆਂ ਤੇ ਸਮਝਾਉਂਦੀ ਰਹੀ ਹੈ। ਸੋ ਹੁਣ ਇੱਕ ਹੋਰ ਐਗਜ਼ਾਮਪਲ ਸੀਗਾ। ਸੋ ਇਦਾਂ ਹੀ ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।